ਸਾਡੀਆਂ ਉਹਨਾਂ ਦੋ ਬੱਚੀਆਂ ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਨਹੀਂ ਦਿਸਦਾ।
ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਫਿਫਥ ਵਿੱਚ ਤੁਸੀਂ ਪੜ੍ਹਦੇ ਹੋ ਬੇਟਾ ਕਿਰਨਜੋਤ, ਤਾਂ ਸਕੂਲ ਕਿਸ ਤਰ੍ਹਾਂ ਜਾਂਦੇ ਹੋ?
ਹਾਂਜੀ। ਸਕੂਲ ਸਾਨੂੰ ਪਾਪਾ ਛੱਡਣ ਜਾਂਦੇ ਨੇ।
ਤੇ ਲੈ ਕੇ ਕੌਣ ਆਉਂਦਾ ਜੀ?
ਪਾਪਾ ਲੈ ਕੇ ਆਉਂਦੇ ਨੇ। ਕੇ ਬਾਗ ਜਾਗ ਜਾਏ ਰਾਮ ਆਏਗੇ, ਮੇਰੀ ਝੋਪੜੀ ਕੇ ਬਾਗ ਆਜ ਜਾਗ ਜਾਏ ਰਾਮ ਆਏਗੇ।
ਤਾਂ ਜਿਸ ਤਰ੍ਹਾਂ ਇੱਕ ਤੋਂ ਬਾਅਦ ਦੂਸਰਾ ਬੱਚਾ ਵੀ ਅੱਖਾਂ ਤੋਂ ਦੇਖ ਨਹੀਂ ਪਾ ਰਿਹਾ, ਤੁਸੀਂ ਡਾਕਟਰਾਂ ਨੂੰ ਦਿਖਾਇਆ ਹੋਣਾ ਛੋਟੇ ਹੁੰਦੇ?
ਹਾਂਜੀ, ਦਿਖਾਇਆ ਸੀ। ਸਾਨੂੰ ਪਹਿਲੇ ਤਾਂ ਨਹੀਂ ਪਤਾ ਸੀ, ਜਿਵੇਂ ਹੌਲੀ ਹੌਲੀ ਸਾਨੂੰ ਸ਼ੱਕ ਜਿਹਾ ਹੋਣ ਲੱਗ ਪਿਆ ਕਿ ਸ਼ਾਇਦ ਇਹਨੂੰ ਦਿਸਦਾ ਨਾ ਆਵੇ, ਤੇ ਫਿਰ ਅਸੀਂ ਚੈੱਕਅਪ ਕਰਵਾਇਆ ਸੀ ਵੱਡੀ ਗੁੜੀਆ ਦਾ। ਉਹਨੇ ਸਾਨੂੰ ਇਹ ਦੱਸ ਦਿੱਤਾ ਸੀ ਕਿ ਬਲਾਈਂਡ ਹੀ ਹੈ, ਇਹਨਾਂ ਦਾ ਕੋਈ ਹੱਲ ਨਹੀਂ, ਕੋਈ ਇਲਾਜ ਨਹੀਂ। ਫਿਰ ਵੀ ਅਸੀਂ ਕਾਫੀ ਹਸਪਤਾਲਾਂ 'ਚ ਲੈ ਕੇ ਗਏ ਹਾਂ, ਤੇ ਜਿਵੇਂ ਅਸੀਂ ਗੰਗਾ ਨਗਰ ਲੈ ਗਏ, ਫਾਜ਼ਿਲਕੇ, ਯਾਨੀ ਕਿ ਸਾਰੇ ਸ਼ਹਿਰਾਂ 'ਚ ਲੈ ਗਏ ਸੀ, ਲੁਧਿਆਣੇ PGI ਵੀ ਲੈ ਗਏ ਸੀ। ਉਹਨਾਂ ਨੇ ਵੀ ਇਹੋ ਗੱਲ ਕਹੀ ਸੀ ਕਿ ਇਹਨਾਂ ਦੀ ਪਿੱਛੋਂ ਲਾਈਟ ਨਹੀਂ।
ਮੈਲੇ ਜੇ ਲੇਖ ਤੇਰੇ, ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਚਲੋ ਪਹਿਲਾਂ ਗੱਲ ਕਰੀਏ ਤਾਂ ਸਿਰਫ ਇਹ ਅੱਖਾਂ ਦੀ ਹੀ ਪ੍ਰੋਬਲਮ ਹੈ, ਕੋਈ ਹੋਰ ਵੀ ਹੈਗੀ ਨਾ?
ਇਹਨਾਂ ਨੂੰ ਪ੍ਰੋਬਲਮ ਹੋਰ ਵੀ ਹੈਗੀ।
ਉਹ ਕਿਹੜੀ ਹੈ?
ਜਿਹੜੀ ਉਹ ਵੱਡੀ ਗੁੜੀਆ ਹੈ ਨਾ, ਉਹਦੀਆਂ ਜਿਹੜੀਆਂ ਤਾਂ ਹੱਡੀਆਂ ਨੇ ਨਾ, ਜਮਾਂਦਰੂ ਤੌਰ ਤੇ ਕੱਚੀਆਂ ਨੇ, ਚੈੱਕਅਪ ਕਰਵਾਇਆ ਸੀ।
ਹੂੰ ਹੂੰ ਹੂੰ
ਤੇ ਜਿਹੜੀ ਆਹ ਗੁੜੀਆ ਹੈ, ਇਹਨੂੰ ਅਧਰੰਗ ਦੀ ਪ੍ਰੋਬਲਮ।
ਹੂੰ। ਆਵਾਜ਼ ਤਾਂ ਬੇਟਾ ਬਹੁਤ ਪਿਆਰੀ ਹੈ ਤੁਹਾਡੀ, ਪਰਮਾਤਮਾ ਨੇ ਅੱਖਾਂ ਨਹੀਂ ਦਿੱਤੀਆਂ ਪਰ ਆਵਾਜ਼ ਬਹੁਤ ਵਧੀਆ ਦਿੱਤੀ।
ਹਾਂਜੀ।
ਕਿਹੜੀ ਚੀਜ਼ ਖਾਣਾ ਜ਼ਿਆਦਾ ਪਸੰਦ ਕਰਦੇ ਹੋ?
ਅਸੀਂ ਤਾਂ ਫਰੂਟ ਖਾਈਦਾ।
ਅੱਛਾ, ਤੁਸੀਂ ਬੇਟਾ ਹਰਜੋਤ ਕੀ ਪਸੰਦ ਕਰਦੇ ਹੋ?
ਅਸੀਂ ਫਰੂਟ ਤੇ ਚਾਵਲ ਖਾਈਦਾ। ਚਾਵਲ ਖਾਈਦਾ।
ਅੱਛਾ, ਸ਼ਰਾਰਤਾਂ ਵੀ ਕਰਦੇ ਹੁੰਦੇ ਹੋ?
ਨਹੀਂ, ਹੁਣ ਤਾਂ ਨਹੀਂ, ਅਸੀਂ ਨਹੀਂ ਕਰੀਦਾ, ਦੂਜੇ ਬੱਚੇ ਕਰਦੇ ਨੇ।
ਅੱਛਾ, ਦੂਜੇ ਬੱਚੇ ਕਰਦੇ ਆ।
ਉਹ ਜਿਹੜੇ ਬਾਹਰ ਹੁੰਦੇ ਨੇ, ਸਾਡੇ ਨਾਲ ਦੀ ਕਲਾਸ ਦੇ ਬੜੇ ਸਿਆਣੇ ਨੇ।
ਅੱਛਾ, ਧੀਆਂ ਨੂੰ ਅੱਖਾਂ ਤੋਂ ਦਿਖਦਾ ਵੀ ਨਹੀਂ, ਜ਼ਿੰਦਗੀ ਦੇ ਪੈਂਡੇ ਬਹੁਤ ਲੰਮੇ ਆ, ਤਾਂ ਇਹ ਜ਼ਿੰਦਗੀ ਦੇ ਲੰਮੇ ਪੈਂਡੇ ਨੂੰ ਕਿਸ ਤਰ੍ਹਾਂ ਕੱਟਣਾ, ਕੋਈ ਸੋਚਿਆ ਹੋਵੇ?
ਹਾਂਜੀ। ਨਹੀਂ ਜੀ, ਇਹਦੇ ਬਾਰੇ ਨਹੀਂ ਕੁਛ ਸੋਚਿਆ,
ਪਰਮਾਤਮਾ ਦੀ ਡੋਰਾ।
ਉਹਦੇ ਤੇ ਡੋਰਾ ਨੇ ਜੀ।
ਕਿਸੇ ਸ਼ਾਇਰ ਨੇ ਲਿਖਿਆ, ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ। ਇਹ ਸਤਰਾਂ ਸਾਡੀਆਂ ਉਹਨਾਂ ਦੋ ਬੱਚੀਆਂ ਵੱਲੋਂ ਵੀ ਬੋਲੀਆਂ ਜਾ ਰਹੀਆਂ ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਨਹੀਂ ਦਿਸਦਾ। ਉਹਨਾਂ ਵਾਸਤੇ ਚਾਰ ਚੁਫੇਰੇ ਹਨੇਰਾ ਹੀ ਹੈ, ਪਰ ਦਿਲ ਬਹੁਤ ਵੱਡੇ ਨੇ, ਗੱਲਾਂ ਬਹੁਤ ਮਿੱਠੀਆਂ ਨੇ। ਇਸ ਵਕਤ ਅਸੀਂ ਫਿਰੋਜ਼ਪੁਰ ਦੇ ਵਿੱਚ ਉਹਨਾਂ ਬੱਚੀਆਂ ਦੇ ਨਾਲ ਮੌਜੂਦ ਹੈਗੇ ਆ, ਉਹਨਾਂ ਬੱਚੀਆਂ ਦੇ ਮਾਪੇ ਵੀ ਇੱਥੇ ਮੌਜੂਦ ਹੈਗੇ ਆ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਉਹਨਾਂ ਦੇ ਦਿਲ ਦੀਆਂ ਗੱਲਾਂ। ਹਾਂਜੀ ਬੇਟਾ ਜੀ, ਕੀ ਨਾਮ ਹੈਗਾ ਤੁਹਾਡਾ?
ਕਿਰਨਜੀਤ ਕੌਰ।
ਤੁਹਾਡਾ ਨਾਮ ਕੀ ਹੈਗਾ ਬੇਟਾ ਜੀ?
ਹਰਜੋਤ ਕੌਰ।
ਬਹੁਤ ਪਿਆਰਾ ਨਾਮ ਹਰਜੋਤ।
ਹਾਂਜੀ ਹਾਂਜੀ।
ਬੇਟਾ ਕਿਰਨ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਅਸੀਂ 5th ਚ।
ਤੁਸੀਂ ਬੇਟਾ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
5th।
ਅੱਛਾ, 5th ਵਿੱਚ ਤੁਸੀਂ ਪੜ੍ਹਦੇ ਹੋ ਬੇਟਾ ਕਿਰਨਜੋਤ।
ਹਾਂਜੀ।
ਤਾਂ ਸਕੂਲ ਕਿਸ ਤਰ੍ਹਾਂ ਜਾਂਦੇ ਹੋ ਫਿਰ?
ਸਕੂਲ ਸਾਨੂੰ ਪਾਪਾ ਛੱਡਣ ਜਾਂਦੇ ਨੇ।
ਤੇ ਲੈ ਕੇ ਕੌਣ ਆਉਂਦਾ ਜੀ?
ਪਾਪਾ ਲੈ ਕੇ ਆਉਂਦੇ ਨੇ।
ਕਿੰਨੀ ਦੂਰ ਸਕੂਲ ਹੈਗਾ?
ਨੇੜਾ ਜਾਈਏ।
ਅੱਛਾ,
ਇੱਥੋਂ ਨੇੜਾ ਹੈ।
ਤਾਂ ਸਕੂਲ ਜੇ ਆਪਾਂ ਗੱਲ ਕਰੀਏ ਤਾਂ ਸਕੂਲ ਦੇ ਵਿੱਚ ਜਿਹੜੇ ਮਾਪੇ ਟੀਚਰ ਹੈਗੇ ਤੁਹਾਡੇ, ਉਹ ਕਿਸ ਤਰ੍ਹਾਂ ਦੇ ਆ?
ਹਾਂਜੀ, ਵਧੀਆ ਨੇ।
ਵਧੀਆ ਪੜ੍ਹਾਉਂਦੇ ਆ?
ਹਾਂਜੀ।
ਅੱਛਾ, ਤਾਂ ਕੀ ਕੀ ਸਿਖਾਉਂਦੇ ਤੁਹਾਨੂੰ ਪੜ੍ਹਾਈ ਦੇ ਨਾਲ?
ਹਾਂਜੀ।
ਉਸ ਤੋਂ ਇਲਾਵਾ ਹੋਰ ਕੁਛ ਗਾਣਾ ਜਾਂ ਕੁਛ ਹਾਰਮੋਨੀਅਮ ਵਗੈਰਾ ਵਜਾਉਣਾ ਵੀ ਸਿਖਾਉਂਦੇ ਆ?
ਹਾਂਜੀ।
ਗਾਉਣਾ ਆਉਂਦਾ?
ਹਾਂਜੀ।
ਕੀ ਸੁਣਾਓਗੇ ਫਿਰ ਅੱਜ?
ਸੌਂਗ।
ਕਿਹੜਾ?
ਇੱਕ ਰਸਤਾ ਬੰਦ ਹੁੰਦਾ।
ਸੁਣਾ ਦਿਓ ਫਿਰ, ਦੋਨੋਂ ਸੁਣਾ ਦਿਓ।
ਠੀਕ। ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਮੈਂ ਲੇਚੇ ਲੇਖ ਤੇਰੇ, ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਮੈਂ ਲੇਚੇ ਲੇਖ ਤੇਰੇ, ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਤੇਰਾ ਚੰਗਾ ਮਾੜਾ ਓ, ਤੇਰਾ ਚੰਗਾ ਮਾੜਾ ਉਹ ਤਕੜੀ ਵਿੱਚ ਤੋਲਦਾ ਏ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਬਹੁਤ ਅੱਛੇ ਬੇਟਾ, ਬਹੁਤ ਅੱਛੇ, ਬਹੁਤ ਸੋਹਣਾ ਤੁਸੀਂ ਗਾ ਰਹੇ ਹੋ। ਇੱਕ ਰਸਤਾ ਬੰਦ ਹੁੰਦਾ ਤਾਂ ਚਾਰ ਰੱਬ ਖੋਲਦਾ। ਤਾਂ ਬੇਟਾ, ਜਿਸ ਤਰ੍ਹਾਂ ਤੁਸੀਂ ਬਚਪਨ ਤੋਂ ਨਹੀਂ ਦੇਖ ਪਾ ਰਹੇ, ਤਾਂ ਤੁਹਾਡੇ ਮਨ ਵਿੱਚ ਵੀ ਆਇਆ ਹੋਣਾ ਹੈ ਕਿ ਸਾਡੇ ਅੱਖਾਂ ਦੇ ਰਸਤੇ ਤਾਂ ਬੰਦ ਹੈਗੇ ਆ, ਪਰ ਚਾਰ ਰਸਤੇ ਜਿਹੜਾ ਹੈਗੇ ਰੱਬ ਸਾਡੇ ਲਈ ਹੋਰ ਵੀ ਖੋਲੇਗਾ।
ਹਾਂਜੀ। ਹਾਂ। ਹਾਂਜੀ।
ਤਾਂ ਫਿਰ ਕਿਹੜੇ ਰਸਤੇ ਸੋਚੇ ਹੋਏ ਹੋ?
ਅਸੀਂ
ਪੜ੍ਹ ਲਿਖ ਕੇ ਵੱਡੇ ਅਫਸਰ ਬਣਨ ਦੇ?
ਹਾਂਜੀ।
ਕੀ ਅਫਸਰ ਬਣੋਗੇ?
ਅਸੀਂ ਪੜ੍ਹ ਲਿਖ ਕੇ ਵਧੀਆ ਅਫਸਰ ਬਣਾਂਗੇ। ਨਾਲ ਨਾਲ ਸਾਨੂੰ ਗਾਉਣ ਦਾ ਵੀ ਬੜਾ ਸ਼ੌਂਕ। ਹਾਂਜੀ।
ਆਵਾਜ਼ ਤਾਂ ਬੇਟਾ ਬਹੁਤ ਪਿਆਰੀ ਹੈ ਤੁਹਾਡੀ। ਪਰਮਾਤਮਾ ਨੇ ਅੱਖਾਂ ਨਹੀਂ ਦਿੱਤੀਆਂ ਪਰ ਆਵਾਜ਼ ਬਹੁਤ ਵਧੀਆ ਦਿੱਤੀ।
ਹਾਂਜੀ ਹਾਂਜੀ।
ਹਰਜੋਤ ਬੇਟਾ, ਕੀ ਬਣੋਗੇ ਵੱਡੇ ਹੋ ਕੇ?
ਅਸੀਂ ਵਧੀਆ ਅਫਸਰ ਬਣਾਂਗੇ।
ਅੱਛਾ, ਤੇ ਕੀ ਇੱਕੋ ਕਲਾਸ ਵਿੱਚ ਦੋਨੋਂ ਪੜ੍ਹਦੇ ਹੋ?
ਹਾਂਜੀ ਹਾਂਜੀ।
ਸ਼ਰਾਰਤਾਂ ਵੀ ਕਰਦੇ ਹੁੰਦੇ ਹੋ?
ਨਹੀਂ ਨਹੀਂ, ਹੁਣ ਤਾਂ ਨਹੀਂ ਅਸੀਂ ਨਹੀਂ ਕਰੀਦਾ, ਦੂਜੇ ਬੱਚੇ ਕਰਦੇ ਨੇ।
ਅੱਛਾ, ਦੂਜੇ ਬੱਚੇ ਕਰਦੇ ਆ?
ਉਹ ਜਿਹੜੇ ਬਾਹਰ ਹੁੰਦੇ ਸਾਡੇ ਨਾਲ ਦੀ ਕਲਾਸ ਦੇ ਬੜੇ ਸਿਆਣੇ ਨੇ।
ਅੱਛਾ, ਉਹਨਾਂ ਨੂੰ ਡਾਂਟ ਵੀ ਪੈਂਦੀ ਹੋਣੀ?
ਉਹਨਾਂ ਨੂੰ ਉਹ ਤੇ ਸਾਡੇ ਨਾਲ ਰਲੇ ਹੋਏ ਦੋਵੇਂ ਜਣੇ। ਹਾਂਜੀ, ਅਸੀਂ ਇਕੱਠੇ ਹੀ ਬਹਿ ਕੇ ਪੜ੍ਹੀਦਾ ਨਾ ਕਲਾਸ ਵਿੱਚ। ਹਾਂਜੀ।
ਤਾਂ ਬੇਟਾ, ਕਿਸ ਤਰ੍ਹਾਂ ਦੀ ਚੀਜ਼ ਹੈਗੀ ਖਾਣ ਪੀਣ ਦੀ ਤੁਹਾਨੂੰ ਪਸੰਦ ਹੈ? ਕਿਹੜੀ ਚੀਜ਼ ਖਾਣਾ ਜ਼ਿਆਦਾ ਪਸੰਦ ਕਰਦੇ ਹੋ?
ਅਸੀਂ ਤਾਂ ਫਰੂਟ ਖਾਈਦਾ।
ਅੱਛਾ, ਤੁਸੀਂ ਬੇਟਾ ਹਰਜੋਤ ਕੀ ਪਸੰਦ ਕਰਦੇ ਹੋ?
ਅਸੀਂ ਫਰੂਟ ਤੇ ਚਾਵਲ ਖਾਈਦਾ। ਚਾਵਲ ਖਾਈਦਾ।
ਅੱਛਾ, ਤੇ ਜਿਹੜੇ ਬੱਚੇ ਪੈਕਟ ਲੈ ਕੇ ਖਾਂਦੇ ਦੁਕਾਨਾਂ ਤੋਂ, ਉਹ ਤੁਸੀਂ ਨਹੀਂ ਖਾਂਦੇ?
ਉਹ ਅਸੀਂ ਬੜੇ ਖਾਈਦਾ,
ਖਾਂਦੇ ਹੋ?
ਬੜੇ ਹੁੰਦਾ ਸ਼ੌਕੀਨ ਅਸੀਂ।
ਅੱਛਾ।
ਉਹ ਤਾਂ ਮੈਨੂੰ ਭਾਵੇਂ ਮਿਲ ਜਾਵੇ ਖਾ ਲਵਾਂਗੇ। ਮੈਨੂੰ ਵੀ, ਮੈਨੂੰ।
ਅੱਛਾ ਅੱਛਾ, ਤੇ ਫਿਰ ਪਾਪਾ ਤੁਹਾਨੂੰ ਖਾਣ ਵਾਸਤੇ ਕੀ ਲੈ ਕੇ ਦਿੰਦੇ?
ਪਾਪਾ ਵੀ ਲਿਆ ਦਿੰਦੇ ਨੇ ਜਿਹੜੀ ਚੀਜ਼ ਮੰਗੀ।
ਜਿਹੜੀ ਚੀਜ਼ ਮੰਗੀ ਪਾਪਾ ਤੁਹਾਡੀ ਫਰਮਾਇਸ਼ ਪੂਰੀ ਕਰਦੇ?
ਹਾਂਜੀ ਹਾਂਜੀ।
ਅੱਛਾ, ਤਾਂ ਇਹ ਉਹ ਬੱਚੀਆਂ ਨੇ ਜਿਨ੍ਹਾਂ ਨੂੰ ਬਚਪਨ ਤੋਂ ਹੀ ਅੱਖਾਂ ਤੋਂ ਦਿਖਾਈ ਨਹੀਂ ਦੇ ਰਿਹਾ। ਬੇਸ਼ੱਕ ਅੱਖਾਂ ਨਹੀਂ ਹੈਗੀਆਂ ਪਰ ਆਵਾਜ਼ ਬਹੁਤ ਪਿਆਰੀ ਹੈ। ਤੁਸੀਂ ਇਹਨਾਂ ਦੇ ਵੱਲੋਂ ਜਿਹੜਾ ਹੈਗਾ ਬੋਲਿਆ ਹੋਇਆ ਗਾਣਾ ਵੀ ਸੁਣਿਆ। ਇੱਥੇ ਬੱਚਿਆਂ ਦੇ ਪਿਤਾ ਜੀ ਮੌਜੂਦ ਹੈਗੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ Sat Sri Akal Ji.
Sat Sri Akal Ji.
ਵੀਰ ਜੀ, ਗੱਲ ਕਰੀਏ ਤਾਂ ਆਪਣਾ ਇਹ ਬੱਚਿਆਂ ਨੂੰ ਜਿਹੜਾ ਹੈਗੀ ਹੈ ਪ੍ਰੋਬਲਮ ਕਦੋਂ ਤੋਂ ਹੈਗੀ?
ਇਹ ਜਮਾਂਦਰੂ ਹੀ ਹੈ।
ਜਦੋਂ ਜਨਮ ਹੋਇਆ ਸੀ।
ਹਾਂਜੀ ਹਾਂਜੀ।
ਤੇ ਕਿੰਨੇ ਬੱਚੇ ਹੈਗੇ ਤੁਹਾਡੇ?
ਬੱਚੇ ਆਪਣੇ ਕੋਲ ਚਾਰ ਨੇ।
ਅੱਛਾ, ਇਹਨਾਂ ਤੋਂ ਵੱਡੇ ਕਿ ਛੋਟੇ ਹੈ?
ਇੱਕ ਇਹਨਾਂ ਤੋਂ ਵੱਡੀ ਗੁੜੀਆ ਹੈ ਤੇ ਇੱਕ ਬੇਟਾ ਹੈ, ਉਹ ਛੋਟਾ ਹੈ, ਉਹ 3 ਸਾਲ ਦਾ।
ਛੋਟਾ। ਅੱਛਾ, ਤਾਂ ਜਿਸ ਤਰ੍ਹਾਂ ਇੱਕ ਤੋਂ ਬਾਅਦ ਦੂਸਰਾ ਬੱਚਾ ਵੀ ਅੱਖਾਂ ਤੋਂ ਦੇਖ ਨਹੀਂ ਪਾ ਰਿਹਾ, ਤੁਸੀਂ ਡਾਕਟਰਾਂ ਨੂੰ ਦਿਖਾਇਆ ਹੋਣਾ ਛੋਟੇ ਹੁੰਦੇ?
ਹਾਂਜੀ, ਦਿਖਾਇਆ ਸੀ।
ਕੀ ਦੱਸਿਆ ਡਾਕਟਰਾਂ ਨੇ?
ਡਾਕਟਰਾਂ ਨੂੰ ਜਿਵੇਂ ਸਾਨੂੰ ਪਹਿਲੇ ਤਾਂ ਨਹੀਂ ਪਤਾ ਸੀ, ਜਿਵੇਂ ਹੌਲੀ ਹੌਲੀ ਸਾਨੂੰ ਸ਼ੱਕ ਜਿਹਾ ਹੋਣ ਲੱਗ ਪਿਆ ਕਿ ਸ਼ਾਇਦ ਇਹਨੂੰ ਦਿਸਦਾ ਨਾ ਹੋਵੇ, ਤੇ ਫਿਰ ਅਸੀਂ ਚੈੱਕਅਪ ਕਰਵਾਇਆ ਸੀ ਵੱਡੀ ਗੁੜੀਆ ਦਾ, ਤੇ ਉਹਨੇ ਸਾਨੂੰ ਇਹ ਦੱਸ ਦਿੱਤਾ ਸੀ ਕਿ ਬਲਾਈਂਡ ਹੀ ਹੈ, ਇਹਨਾਂ ਦਾ ਕੋਈ ਹੱਲ ਨਹੀਂ, ਕੋਈ ਇਲਾਜ ਨਹੀਂ, ਤੇ ਕੁਦਰਤੀ ਕਰਿਸ਼ਮਾ ਕੋਈ ਹੋ ਜਾਵੇ ਤਾਂ ਉਹ ਗੱਲ ਵੱਖਰੀ ਹੈ, ਇਲਾਜ ਨਹੀਂ ਹੈਗਾ। ਤੇ ਨਾ ਤਾਂ ਕੋਈ ਅੱਖਾਂ ਟਰਾਂਸਪਲਾਂਟ ਹੋ ਸਕਦੀਆਂ ਨੇ, ਨਾ ਕੁਝ ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ। ਤੇ ਉਸ ਤੋਂ ਬਾਅਦ ਫਿਰ ਛੋਟੀ ਗੁੜੀਆ ਦਾ ਜਨਮ ਹੋਇਆ 2 ਸਾਲ ਬਾਅਦ, ਤੇ ਇਹਦੀ ਵੀ ਸੇਮ ਪ੍ਰੋਬਲਮ, ਬਸ ਇਸ ਤਰ੍ਹਾਂ ਹੀ। ਤੇ ਉਸ ਤੋਂ ਬਾਅਦ ਅਸੀਂ ਫਿਰ ਵੀ ਅਸੀਂ ਕਾਫੀ ਹਸਪੀਟਲਾਂ 'ਚ ਲੈ ਕੇ ਗਏ ਹਾਂ, ਤੇ ਜਿਵੇਂ ਅਸੀਂ ਗੰਗਾ ਨਗਰ ਲੈ ਗਏ, ਫਾਜ਼ਿਲਕੇ, ਯਾਨੀ ਕਿ ਸਾਰੇ ਸ਼ਹਿਰਾਂ 'ਚ ਲੈ ਗਏ ਸੀ, ਲੁਧਿਆਣੇ PGI ਵੀ ਲੈ ਗਏ ਸੀ। ਉਹਨਾਂ ਨੇ ਵੀ ਇਹੋ ਗੱਲ ਕਹੀ ਸੀ ਕਿ ਇਹਨਾਂ ਦੀ ਪਿੱਛੋਂ ਲਾਈਟ ਨਹੀਂ, ਤੇ ਵੀ ਕਹਿੰਦੇ ਵੀ ਤੁਸੀਂ ਚੁੱਪ ਕਰਕੇ ਘਰੇ ਬੈਠ ਜਾਓ, ਵੀ ਹੱਲ ਤਾਂ ਹੈਗਾ ਨਹੀਂ ਕੋਈ। ਤਾਂ ਫਿਰ ਅਸੀਂ ਬੈਠੇ, ਬਾਕੀ ਫਿਰ ਵੀ ਸਾਨੂੰ ਕੋਈ ਦੱਸ ਦੇਵੇ ਵੀ ਕਿਤੇ ਨਾ ਕਿਤੇ ਲੈ ਜਾਓ, ਫਿਰ ਵੀ ਕਈ ਵਾਰ ਅਸੀਂ ਲੈ ਜਾਵੀਦਾ, ਵੀ ਕਹਿੰਦੇ ਵੀ ਭਲਾ ਕਿਤੋਂ ਕੋਈ ਰੱਬ ਸੁਣ ਲਵੇ, ਕੋਈ ਨਵੀਂ ਤਕਨੀਕ ਆ ਜਾਵੇ, ਉਹ ਗੱਲ ਵੱਖਰੀ ਏ। ਬਾਕੀ ਤਾਂ ਵੈਸੇ ਡਾਕਟਰਾਂ ਨੇ ਜਵਾਬ ਹੀ ਦਿੱਤਾ ਸਰ। ਚੈੱਕਅਪ ਕਰਦੇ।
ਤਾਂ ਇਹਨਾਂ ਬੱਚਿਆਂ ਦੀ ਪਰਵਰਿਸ਼ ਕਿਸ ਤਰ੍ਹਾਂ ਕਰਦੇ?
ਪਰਵਰਿਸ਼ ਵਧੀਆ, ਇਹਨਾਂ ਦੀ ਮੰਮਾ ਹੀ ਕਰਦੇ ਨੇ ਸਾਰਾ ਕੁਝ।
ਅੱਛਾ ਜੀ।
ਘਰੇ ਸਾਰਾ ਕੁਝ ਨਾਲ ਸੰਭਾਲਦੇ, ਤੇ ਮੇਰੀ ਤੇ ਅੱਗੇ ਡਿਊਟੀ ਵੀ ਇਹਨਾਂ ਨੂੰ ਸਵੇਰੇ ਸਕੂਲ ਲੈ ਜਾਣਾ ਤੇ ਉੱਥੋਂ ਲੈ ਆਉਣਾ। ਜਿਵੇਂ ਤੁਸੀਂ ਸ਼ੁਰੂ ਵਿੱਚ ਪੁੱਛਿਆ ਸੀ ਬੇਟੀ ਨੂੰ ਵੀ ਕਿੰਨੀ ਕੁ ਦੂਰ ਹੈ, ਕਹਿੰਦੀ ਸੀ ਵੀ ਨੇੜੇ ਹੀ ਹੈ ਸਕੂਲ। ਇਹ ਨੇੜੇ ਇਸ ਤਰ੍ਹਾਂ ਕਿਹਾ ਵੀ ਜਿਵੇਂ ਅਸੀਂ ਹੁਣ ਫਿਰੋਜ਼ਪੁਰ ਦੇ ਵਿੱਚ ਰੈਂਟ ਤੇ ਰਹਿੰਦੇ ਪਏ ਹਾਂ, ਇੱਥੋਂ ਸਾਨੂੰ ਬਿਲਕੁਲ ਲਾਗੇ ਹੀ ਹੈ, ਤੇ ਅਸੀਂ 6 ਮਹੀਨੇ ਇੱਥੇ ਰਵੀਦਾ ਤੇ 6 ਮਹੀਨੇ ਪਿੰਡ ਰਵੀਦਾ।
ਅੱਛਾ।
ਪਿੰਡੋਂ ਸਾਨੂੰ ਲਗਭਗ 20 ਕਿਲੋਮੀਟਰ ਹੈਗਾ।
ਜਿਸ ਤਰ੍ਹਾਂ ਤੁਹਾਡਾ ਪਿੰਡ 20 ਕਿਲੋਮੀਟਰ ਦੂਰ ਹੈਗਾ ਆ, ਤਾਂ ਫਿਰ 20 ਕਿਲੋਮੀਟਰ ਤੋਂ ਚੱਲ ਕੇ ਸਪੈਸ਼ਲ ਬੱਚੇ ਨੂੰ ਸਕੂਲ ਲੈ ਕੇ ਆਉਣਾ ਪੈਂਦਾ?
ਹਾਂਜੀ, ਲੈ ਕੇ ਆਉਣਾ ਤੇ ਫਿਰ ਲੈ ਕੇ ਜਾਣਾ।
ਇਹਨਾਂ ਲਈ ਕੋਈ ਸਪੈਸ਼ਲ ਸਕੂਲ ਹੈਗਾ ਇੱਥੇ ਫਿਰੋਜ਼ਪੁਰ?
ਹਾਂ, ਸਪੈਸ਼ਲ ਰਿਸੋਰਸ ਸੈਂਟਰ, ਉੱਥੇ ਲੈ ਕੇ ਜਾਣਾ।
ਖਰਚਾ ਸਕੂਲ ਦਾ ਕਿੰਨਾ ਕੁ?
ਕੋਈ ਖਰਚਾ ਨਹੀਂ ਸਕੂਲ 'ਚ, ਸਿਰਫ ਆਦਾ ਹੀ ਖਰਚਾ ਆਉਣ ਜਾਣ ਦਾ ਹੀ, ਜਿਵੇਂ ਪੈਟਰੋਲ ਵਗੈਰਾ ਭਰਦਾ ਹੈ ਜੀ ਕੁਛ, ਬਾਕੀ ਸਕੂਲ ਦਾ ਖਰਚਾ ਨਹੀਂ।
ਤਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੱਚਿਆਂ ਦੀ ਪੜ੍ਹਾਈ ਲਈ ਤੁਹਾਨੂੰ ਇੱਥੇ ਸ਼ਹਿਰ ਵਿੱਚ ਕਿਰਾਏ ਤੇ ਰਹਿਣਾ ਪੈ ਰਿਹਾ।
ਹਾਂਜੀ, ਕਿਰਾਏ ਤੇ ਰਹਿੰਦੇ।
ਕਿਰਾਇਆ ਤਾਂ ਤੁਹਾਨੂੰ ਭਰਨਾ ਪੈਂਦਾ ਹੋਊਗਾ?
ਕਿਰਾਇਆ ਅਸਲ 'ਚ ਅਸੀਂ 6 ਕੁ ਮਹੀਨੇ ਤਾਂ ਭਰ ਲਵੀਦਾ ਵਧੀਆ, ਜਿਵੇਂ ਕੰਮ ਕਰ, ਮੈਂ ਦਰਜੀ ਦਾ ਕੰਮ ਕਰਨਾ ਹੈ, ਦੀਵਾਲੀ ਤੋਂ ਲੈ ਕੇ ਲਗਭਗ ਮਾਰਚ ਦੇ ਮਹੀਨੇ ਤੱਕ ਅਸੀਂ ਇੱਥੇ ਰਵੀਗਾ ਤੇ ਵਧੀਆ ਕੰਮ ਚੱਲੀ ਜਾਂਦਾ ਹੈ, ਤੇ ਉਸ ਤੋਂ ਬਾਅਦ ਕੰਮ ਸਲੋ ਹੋ ਜਾਂਦਾ ਬਿਲਕੁਲ।
ਅੱਛਾ, ਦਰਜੀ ਦਾ। ਤਾਂ ਜਿਵੇਂ ਆਪਾਂ ਗੱਲ ਕਰਦੇ ਸੀ ਕੰਮ ਕਰਦੀ, ਤਾਂ ਬੱਚੇ ਵੀ ਤੁਹਾਡੇ 4 ਬੱਚੇ ਆ, 2 ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਬਿਲਕੁਲ ਅੱਖਾਂ ਤੋਂ ਦਿਖਦਾ ਨਹੀਂ ਹੈਗਾ, ਤਾਂ ਰਹਿ ਵੀ ਤੁਸੀਂ ਕਿਰਾਏ ਤੇ ਰਹੇ ਹੋ, ਕੰਮਕਾਰ ਵੀ ਬਹੁਤਾ ਨਹੀਂ ਹੈਗਾ, ਤੇ ਕਿਵੇਂ ਗੁਜ਼ਾਰਾ ਚੱਲਦਾ ਹੈ?
ਸਲੇਟ
ਗੁਜ਼ਾਰਾ ਅਸਲ ਵਿੱਚ ਤੁਹਾਨੂੰ ਦੱਸਿਆ ਵੀ 6 ਮਹੀਨੇ ਦਾ ਕੰਮ ਚੱਲ ਹੀ ਜਾਂਦਾ ਹੈ, ਗੁਜ਼ਾਰੇ ਵਜੋਂ ਚੱਲ ਜਾਂਦਾ ਹੈ। ਕੋਈ ਕਿਰਾਇਆ ਦੇ ਦਿੱਤਾ, ਕੋਈ ਸਿਲੰਡਰ ਵਗੈਰਾ ਭਰਾ ਲਿਆ, ਕਿਉਂਕਿ ਸ਼ਹਿਰ ਦੇ ਵਿੱਚ ਇੱਕ ਮਹੀਨਾ ਸਿਲੰਡਰ ਕੱਢਦਾ ਮਸਾਂ, ਤੇ ਪਿੰਡ ਦੇ ਵਿੱਚ ਤਾਂ ਸਾਡਾ 6-6 ਮਹੀਨੇ ਸਿਲੰਡਰ ਖਤਮ ਨਹੀਂ ਹੁੰਦਾ, ਕਿਉਂਕਿ ਕੋਈ ਬਾਲਣ ਵਗੈਰਾ ਬਾਲ ਲਵੀਦਾ, ਇਸ ਤਰ੍ਹਾਂ ਚੱਲ ਜਾਂਦਾ ਕੰਮ, ਤੇ ਸ਼ਹਿਰ ਦੇ ਵਿੱਚ ਖਰਚਾ ਜ਼ਿਆਦਾ।
ਇਹਨਾਂ ਬੱਚਿਆਂ ਦੀ ਪਰਵਰਿਸ਼ ਤੇ ਪੜ੍ਹਾਈ ਲਈ ਤੁਸੀਂ ਸ਼ਹਿਰ ਆਏ ਹੋ?
ਹਾਂਜੀ, ਇਹਨਾਂ ਕਾਰਨ ਹੀ ਹੈ।
ਇਹਨਾਂ ਕਾਰਨ।
ਇਹਨਾਂ ਦੇ ਕਾਰਨ।
ਇਹ ਚਲੋ ਪਹਿਲਾਂ ਗੱਲ ਕਰੀਏ ਤਾਂ ਇਹ ਸਿਰਫ ਇਹ ਅੱਖਾਂ ਦੀ ਹੀ ਪ੍ਰੋਬਲਮ ਹੈ, ਕੋਈ ਹੋਰ ਵੀ ਹੈਗੀ ਇਹਨਾਂ?
ਇਹਨਾਂ ਨੂੰ ਪ੍ਰੋਬਲਮ ਹੋਰ ਵੀ ਹੈਗੀ ਹੈ।
ਉਹ ਕਿਹੜੀ ਹੈ?
ਜਿਹੜੀ ਉਹ ਵੱਡੀ ਗੁੜੀਆ ਹੈ ਨਾ, ਉਹਦੀਆਂ ਜਿਹੜੀਆਂ ਤਾਂ ਹੱਡੀਆਂ ਨੇ ਨਾ, ਜਮਾਂਦਰੂ ਤੌਰ ਤੇ ਕੱਚੀਆਂ ਨੇ, ਚੈੱਕਅਪ ਕਰਵਾਇਆ ਸੀ। ਤੇ ਜਿਹੜੀ ਆਹ ਗੁੜੀਆ ਹੈ, ਇਹਨੂੰ ਅਧਰੰਗ ਦੀ ਪ੍ਰੋਬਲਮ।
ਅੱਛਾ।
ਇਹਦੀ ਵੀ ਦਵਾਈ ਚੱਲਦੀ। ਤੇ ਤਾਂ ਕਰਕੇ ਸਾਨੂੰ ਵੈਸੇ ਆਫਰਾਂ ਤਾਂ ਕਾਫੀ ਆਉਂਦੀਆਂ ਨੇ ਵੀ ਇਹਨਾਂ ਨੂੰ ਤੁਸੀਂ ਭੇਜ ਦਿਓ ਹੋਰ ਕਿਸੇ ਚੰਗੇ ਸਕੂਲ ਕਾਲਜ ਵਿੱਚ, ਤੇ ਇਹਨਾਂ ਕਾਰਨਾਂ ਕਰਕੇ ਅਸੀਂ ਨਹੀਂ ਭੇਜਦੇ ਨਾ। ਤੇ ਕੁਝ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਕਾਹਤੋਂ ਨਹੀਂ ਭੇਜਦੇ ਜੇ, ਤੁਸੀਂ ਇੱਥੇ ਨਹੀਂ ਪੜ੍ਹਾ ਸਕਦੇ ਜੇ, ਨਹੀਂ ਪੜ੍ਹ ਸਕਦੇ ਇੱਥੇ, ਕਿਸੇ ਚੰਗੇ ਸਕੂਲ 'ਚ ਭੇਜ ਦਿਓ। ਇਹਨਾਂ ਦੀ ਪ੍ਰੋਬਲਮ ਦੇ ਕਾਰਨ ਅਸੀਂ ਨਹੀਂ ਭੇਜਦੇ ਪਏ।
ਤਾਂ ਜੀ ਆਪਣੇ ਇੱਥੇ ਪੰਜਾਬ ਦੇ ਵਿੱਚ, ਹਿੰਦੁਸਤਾਨ ਜਾਂ ਵਿਦੇਸ਼ਾਂ ਵਿੱਚ ਵੀ ਬੈਠੇ ਲੋਕ ਵੀ ਇਸ ਵੀਡੀਓ ਨੂੰ ਦੇਖਣਗੇ। ਕਈ ਸੰਸਥਾਵਾਂ ਹੈਗੀਆਂ, ਕਈ ਦਾਨੀ ਵੀਰ ਵੀ ਹੈਗੇ ਨੇ, ਇਹਨਾਂ ਧੀਆਂ ਨੂੰ ਆਪਣੀਆਂ ਧੀਆਂ ਸਮਝ ਕੇ ਇਹਨਾਂ ਦੇ ਸਿਰ ਤੇ ਹੱਥ ਰੱਖਣਗੇ, ਤੁਹਾਡੀ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਿਸ ਤਰ੍ਹਾਂ ਦੀ ਮਦਦ ਚਾਹੋਗੇ?
ਸਾਡੀ ਜੇ ਤਾਂ ਜਿਵੇਂ ਕੋਈ ਮਦਦ ਕਰੇਗਾ, ਮੰਨ ਕੇ ਚੱਲੋ ਕੋਈ ਜ਼ਿਆਦਾ ਸਾਨੂੰ ਸਾਡੀ ਹੈਲਪ ਹੋ ਜਾਂਦੀ, ਅਸੀਂ ਪਹਿਲੇ ਨੰਬਰ ਤੇ ਤਾਂ ਕੋਈ ਜਿਵੇਂ ਅਸੀਂ ਰੈਂਟ ਤੇ ਰਹਿੰਦੇ ਪਏ ਨਾ, ਉਸ ਬਾਰੇ ਸੋਚਾਂਗੇ ਵੀ ਸਾਨੂੰ ਪਿੰਡੋਂ ਆਉਣਾ ਜਾਣਾ ਬੜਾ ਔਖਾ ਹੈ। ਬਸ ਜੇ ਸਾਡੀ ਮਦਦ ਹੋਵੇ ਤਾਂ ਅਸੀਂ ਇਸ ਬਾਰੇ ਹੀ ਸੋਚਾਂਗੇ।
ਤੁਹਾਡਾ ਕੋਈ ਹੈਲਪ ਹੋ ਜਾਏ, ਰੈਂਟ ਦੀ ਹੈਲਪ ਹੋ ਜਾਏ ਜਾਂ ਕੋਈ ਪਰਮਾਨੈਂਟ ਘਰ ਮਿਲ ਜਾਵੇ ਤਾਂ ਕਿ ਬੱਚਿਆਂ ਦੀ ਪਰਵਰਿਸ਼ ਸੌਖੀ ਹੋ ਜਾਵੇ।
ਬਸ ਇਹੋ ਮੇਨ ਗੱਲ ਹੈ ਜੀ। ਬਾਕੀ ਉਂਝ ਨਹੀਂ ਆਪਾਂ ਕਿਸੇ ਤੋਂ ਕੁਝ ਮੰਗ ਸਕਦੇ। ਬਸ ਇਸ ਤਰ੍ਹਾਂ ਕਿ ਆਵਦੀ ਮਰਜ਼ੀ ਨਾਲ ਕਰ ਦੇਵੇ ਤਾਂ ਬਹੁਤ ਵਧੀਆ ਗੱਲ। ਬਸ ਇਹੋ ਹੀ ਮੇਰੀ ਤਾਂ ਗੱਲ।
ਤਾਂ ਕਿਰਨ ਬੇਟਾ, ਤੁਸੀਂ ਤੁਹਾਡੇ ਖਾਣ ਲਈ ਕੋਈ ਕਹੇ ਤਾਂ ਕੀ ਖਾਣਾ ਚਾਹੋਗੇ?
ਹਾਂਜੀ।
ਹਰਜੋਤ ਬੇਟਾ ਨੂੰ ਪੁੱਛਿਆ, ਹਰਜੋਤ ਤੁਸੀਂ ਦੱਸੋ ਕੀ ਖਾਣਾ ਚਾਹੋਗੇ?
ਅਸੀਂ?
ਹਾਂਜੀ।
ਅਸੀਂ ਹੁਣ
ਤੁਸੀਂ ਦੱਸੋ ਬੇਟਾ, ਕਿਰਨ ਬੇਟਾ।
ਅਸੀਂ ਫਰੂਟ ਖਾਣਾ।
ਹਾਂ, ਫਰੂਟ।
ਅਸੀਂ ਫਰੂਟ।
ਫਰੂਟ।
ਹਾਂਜੀ, ਹਾਂਜੀ।
ਇਹ ਫਰੂਟ ਵਗੈਰਾ ਖਾ ਸਕਦੇ, ਜਿਵੇਂ ਕਾਜੂ ਬਦਾਮ ਹੋ ਗਏ, ਉਹ ਨਹੀਂ ਇਹ ਖਾਂਦੀਆਂ।
ਅੱਛਾ, ਤਾਕਤ ਵਾਲੀ ਚੀਜ਼ਾਂ ਨੇ।
ਹਾਂ, ਉਹ ਚੀਜ਼ ਨਹੀਂ ਖਾਂਦੀਆਂ।
ਬੇਟਾ, ਕਲਾਸ ਵਿੱਚ ਤੁਸੀਂ ਸ਼ਰਾਰਤਾਂ ਵੀ ਕਰਦੇ ਹੁੰਦੇ ਕਿਰਨ?
ਨਾ, ਹਾਂਜੀ, ਨਹੀਂ।
ਨਹੀਂ ਕਰਦੇ?
ਅਸੀਂ ਨਹੀਂ ਕਰੇਗਾ।
ਘਰੇ ਕਰਦੇ ਹੋ?
ਘਰੇ ਵੀ ਨਹੀਂ ਕਰੇਗਾ।
ਹਾਂ।
ਘਰੇ ਵੀ ਨਹੀਂ ਕਰੇਗਾ ਅਸੀਂ। ਅਸੀਂ ਬਹੁਤ ਸਿਆਣੀਆਂ ਆ।
ਓਕੇ।
ਅਸਲ 'ਚ ਨਾ ਇੱਕ ਹੋਰ ਗੱਲ ਹੈ, ਪਹਿਲੇ ਲਗਭਗ 3-4 ਸਾਲ ਸਕੂਲ ਦੇ ਵਿੱਚ ਮੈਂ ਲੈ ਕੇ ਆਉਣਾ, ਲੈ ਕੇ ਜਾਣਾ, ਇਹਨਾਂ ਨੂੰ ਕੋਈ ਸਮਝ ਨਹੀਂ ਲੱਗਦੀ ਸੀ ਸਕੂਲ ਦੇ ਵਿੱਚ ਜਿਵੇਂ ਪੜ੍ਹਾਈ ਤੇ ਮੈਂ ਵੀ ਸੋਚਦਾ ਸੀ ਵੀ ਸ਼ਾਇਦ ਇੱਥੇ ਨਹੀਂ ਪੜ੍ਹ ਸਕਦੀਆਂ, ਸਾਨੂੰ ਹੋਰ ਕਿਤੇ ਇਹਨਾਂ ਨੂੰ ਲਾਉਣਾ ਹੀ ਪੈਣਾ, ਜਿਵੇਂ ਪਟਿਆਲਾ ਹੋ ਗਿਆ, ਚੰਡੀਗੜ੍ਹ, ਜੀ ਵੱਡੇ ਸ਼ਹਿਰਾਂ ਦੀ ਗੱਲ ਕਰੀਏ ਤਾਂ।
ਤੇ ਇਹ ਹੁਣ ਐਤਕੀ ਦਾ ਸਾਲ ਹੋਇਆ ਤੇ ਸਾਨੂੰ ਇਹ ਲੱਗਿਆ ਵੀ ਇਹ ਹੁਣ ਚੱਲ ਪਈਆਂ ਨੇ ਦੋਨੋਂ। ਹੁਣ ਉਹ ਤੇ ਜਿਹੜੀ ਵੱਡੀ ਕੁੜੀ ਹੈ, ਉਹਨੂੰ ਤੇ ਜਿਵੇਂ ਵੀ ਸਰ ਉੱਥੇ ਦੱਸਦੇ ਨੇ ਨਾ, ਉਹ ਕੰਮ ਉੱਥੇ ਕਰ ਲੈਂਦੀ, ਬਰੇਲ ਦਾ ਕੰਮ। ਤੇ ਸਾਨੂੰ ਹੁਣ ਹੌਸਲਾ ਹੋ ਗਿਆ ਕਿ ਵੀ ਹੁਣ ਇੱਥੇ ਹੀ ਪੜ੍ਹ ਸਕਦੀਆਂ ਨੇ। ਤੇ ਬਾਕੀ ਜਿਵੇਂ ਹੋਰ ਸਾਡੇ ਨਾਲ ਜੁੜੇ ਹੋਏ ਨੇ ਕਈ ਵੱਡੇ ਵੱਡੇ ਬਲਾਈਂਡ ਹੋਮ ਹੈਗਾ ਮੱਖੂ ਗੇਟ 'ਚ, ਉਹਦੇ ਵਿੱਚ ਜਿਹੜੇ ਟੀਚਰ ਹੈਗੇ ਨੇ, ਜਿਵੇਂ ਮੈਨੇਜਰ ਹੋ ਗਏ, ਹੋਰ ਸਾਰੇ, ਉਹ ਸਾਰੇ ਸਾਨੂੰ ਹੌਸਲਾ ਦਿੰਦੇ ਨੇ ਵੀ ਤੁਹਾਨੂੰ ਵਾਕਿਆ ਵੀ ਕਿਤੇ ਲੈ ਕੇ ਜਾਣ ਦੀ ਲੋੜ ਨਹੀਂ, ਇੱਥੇ ਆਪਣੇ ਫਿਰੋਜ਼ਪੁਰ ਦੇ ਵਿੱਚ ਹੀ ਵੱਡੇ ਵੱਡੇ ਕਾਲਜ ਹੈਗੇ ਨੇ, ਜਿਵੇਂ ਨਾਰਮਲ ਕਾਲਜ ਹੋ ਗਏ, ਉਹਦੇ ਵਿੱਚ ਹੀ ਪੜ੍ਹ ਸਕਦੇ ਨੇ। ਜਿਵੇਂ ਇੱਕ ਵਾਰ ਮੰਨ ਕੇ ਚੱਲੋ ਵੀ 10ਵੀਂ ਕਰ ਜਾਣ ਉੱਥੇ, ਉਸ ਤੋਂ ਬਾਅਦ ਇਹਨਾਂ ਸਕੂਲਾਂ 'ਚ ਪੜ੍ਹ ਸਕਦੇ ਨੇ, 10ਵੀਂ ਜਾਂ 12ਵੀਂ ਦੇ ਵਿੱਚ।
ਜਿਸ ਤਰ੍ਹਾਂ ਗੱਲ ਕਰੀਏ ਤਾਂ ਤੁਸੀਂ ਬਾਪ ਹੋ, ਇਹ ਧੀਆਂ ਨੇ, ਤਾਂ ਧੀਆਂ ਨੂੰ ਅੱਖਾਂ ਤੋਂ ਦਿਖਦਾ ਵੀ ਨਹੀਂ।
ਹਾਂਜੀ ਹਾਂਜੀ।
ਜ਼ਿੰਦਗੀ ਦੇ ਪੈਂਡੇ ਬਹੁਤ ਲੰਮੇ ਆ, ਤਾਂ ਇਹ ਜ਼ਿੰਦਗੀ ਦੇ ਲੰਮੇ ਪੈਂਡੇ ਨੂੰ ਕਿਸ ਤਰ੍ਹਾਂ ਕੱਟਣਾ, ਕੋਈ ਸੋਚਿਆ ਹੋਵੇ?
ਨਹੀਂ ਜੀ, ਇਹਦੇ ਬਾਰੇ ਨਹੀਂ ਕੁਛ ਸੋਚਿਆ।
ਪਰਮਾਤਮਾ ਦੀ ਡੋਰਾ,
ਉਹਦੇ ਤੇ ਡੋਰਾ ਨੇ ਜੀ।
ਧੀਆਂ ਨੇ ਸਹੀ ਕਿਹਾ ਕਿ ਜੇ ਇੱਕ ਰਸਤਾ ਬੰਦ ਹੁੰਦਾ ਤੇ ਚਾਰ ਰੱਬ ਖੋਲਦਾ।
ਹਾਂਜੀ ਹਾਂਜੀ। ਵੇਖੋ ਜੀ, ਧੀਆਂ ਦੇ ਕਾਰਨ ਹੀ ਹੁਣ ਮੈਂ ਦਰਜੀ ਦਾ ਕੰਮ ਕਰਨਾ ਆ। ਪੈਸੇ ਵੱਲੋਂ ਮੇਰੇ ਜਿਵੇਂ ਘਰ ਦੇ ਹਾਲਾਤ ਨੇ ਨਾ, ਸੈਟਿੰਗ ਵਧੀਆ ਹੈਗੀ। ਜਿਵੇਂ ਕਿਸੇ ਚੀਜ਼ ਦੀ ਲੋੜ ਪੈ ਗਈ ਤਾਂ ਅਸੀਂ ਲੈ ਸਕਦੇ।
ਠੀਕ ਹੈ।
ਇਸ ਗੱਲੋਂ ਵੀ ਜਿਵੇਂ ਸਾਰੇ ਕਹਿੰਦੇ ਨੇ ਵੀ ਜਿਹਦੇ ਘਰੇ ਧੀਆਂ ਹੋਣ, ਉਹਦੇ ਘਰੇ ਰਿਜ਼ਕ ਵੀ ਹੁੰਦਾ।
ਰਿਜ਼ਕ ਵੀ, ਬਿਲਕੁਲ।
ਹਾਂਜੀ ਹਾਂਜੀ। ਤੇ ਇਸ ਤਰ੍ਹਾਂ ਦਾ ਵੀ ਪੈਸੇ ਵੱਲੋਂ ਸਾਨੂੰ ਇਹ ਨਹੀਂ ਕਦੇ ਕਮੀ ਹੋਈ ਕਿ ਅਸੀਂ ਅੱਜ ਖੰਡ ਲੈ ਕੇ ਆਉਣੀ, ਸਾਡੇ ਕੋਲ ਖੰਡ ਵਾਸਤੇ ਪੈਸੇ ਨਹੀਂ ਹੈਗੇ, ਵੀ ਅਸੀਂ ਕੀ ਕਰਾਂਗੇ। ਉਹ ਪ੍ਰੋਬਲਮ ਸਾਨੂੰ ਕਦੇ ਨਹੀਂ ਆਈ। ਜਿਵੇਂ ਆਮ ਹੀ ਆਪਾਂ ਅਕਸਰ ਵੀਡੀਓ ਵਗੈਰਾ ਵੇਖ ਲਵੀਦਾ ਕਿ ਬਹੁਤ ਕਈ ਔਖੇ ਹੁੰਦੇ ਨੇ, ਉਸ ਤਰ੍ਹਾਂ ਦਾ ਸਾਡਾ ਹਾਲਾਤ ਨਹੀਂ।
ਜੀ ਬਿਲਕੁਲ, ਬੱਚੀਆਂ ਨਾਲ ਗੱਲ ਕੀਤੀ ਹੈ, ਬੱਚਿਆਂ ਦੀ ਆਵਾਜ਼ ਬਹੁਤ ਮਿੱਠੀ ਹੈ, ਬੱਚਿਆਂ ਦੇ ਬਾਪ ਦੇ ਵੀ ਜਿਹੜੇ ਹੈਗੇ ਆ ਵੱਡਾ ਜ਼ਿਗਰਾ ਹੈ, ਧੀਆਂ ਨੂੰ ਪੁੱਤਾਂ ਨਾਲੋਂ ਵੱਧ ਉਹ ਪਿਆਰ ਕਰਦਾ, ਉਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਆ ਪਰਵਰਿਸ਼ ਕਰ ਰਿਹਾ, ਮਿਹਨਤ ਕਰ ਰਿਹਾ, ਧੀਆਂ ਨੂੰ ਜਿਹੜਾ ਹੈਗਾ ਆ ਕਿ ਇੱਕ ਵੱਡਮੁੱਲੀ ਦਾਤ ਉਹ ਦੱਸ ਰਿਹਾ ਹੈਗਾ ਵਾ। ਪਰ ਕਿਤੇ ਨਾ ਕਿਤੇ ਰੁਜ਼ਗਾਰ ਦੀ ਕਮੀ ਹੋਣ ਕਰਕੇ ਕਿਤੇ ਨਾ ਕਿਤੇ ਉਸ ਨੂੰ ਲੱਗਦਾ ਆ ਕਿ ਧੀਆਂ ਦੀ ਪਰਵਰਿਸ਼ ਵਿੱਚ ਕੋਈ ਕਮੀ ਨਾ ਰਹਿ ਜਾਏ, ਪਰ ਫਿਰ ਵੀ ਕੋਸ਼ਿਸ਼ਾਂ ਉਹ ਕਰ ਰਹੇ ਹੈਗੇ ਆ। ਸੋ ਅਸੀਂ ਵੀ ਤੁਹਾਨੂੰ ਬੇਨਤੀ ਕਰਾਂਗੇ ਆਪਣੇ ਅਦਾਰੇ Nirpakh Post ਰਾਹੀਂ ਕਿ ਇਹਨਾਂ ਧੀਆਂ ਦੇ ਉੱਪਰ, ਸਿਰ ਉੱਪਰ ਹੱਥ ਰੱਖਿਆ ਜਾਵੇ, ਆਪਣੀਆਂ ਧੀਆਂ ਸਮਝ ਕੇ। ਇਹਨਾਂ ਦੀ ਅਗਰ ਕਿਸੇ ਤਰ੍ਹਾਂ ਦੀ ਤੁਸੀਂ ਮਦਦ ਕਰਨੀ ਚਾਹੋ ਤਾਂ ਇਹਨਾਂ ਧੀਆਂ ਦੀ ਮਦਦ ਕਰਨ ਲਈ ਅੱਗੇ ਆ ਸਕਦੇ ਹੋ। Nirpakh Post ਲਈ ਹਰਜੀਤ ਸਿੰਘ ਲਾਹੌਰੀਆ।